ਬੱਚੇ ਪੀਂਦੇ ਆ, ਬਾਕੀ ਸਭ ਤੇ ਪਾਣੀ ਆਪਣੇ ਘਰੋਂ ਲਿਆਉਂਦੇ ਆ ਪੀਣ ਲਈ ਸਭ, ਜੋ ਮਤਲਬ ਜੋ ਸਾਰੇ ਹੈਂ। ਇਹ ਪਾਣੀ ਇਹ ਪਾਣੀ ਬੱਚੇ ਪੀਂਦੇ ਆ ਬਿਮਾਰ ਹੋਣ ਲਈ। ਗਰੀਬ ਦਾ ਅੱਗੇ ਕਿਹੜਾ ਤੰਦਰੁਸਤ ਆ।
ਨਹੀਂ, ਮਾਂ ਕੇ ਮਾਂ ਗਲਾਸਾਂ ਚੈੱਕ ਕਰ ਲੈਂਦੇ, ਆਪੋ ਆਪਣੀ ਬੋਤਲ ਪਈ ਨਹੀਂ ਉੱਤੇ।
ਪਿੰਡ ਦਾ ਇਹ ਸਰਕਾਰੀ ਸਕੂਲ ਜਿੱਥੇ ਬੱਚੇ ਪੜ੍ਹਾਈ ਕਰਨ ਤਾਂ ਜਾਂਦੇ ਨੇ, ਪਰ ਬੱਚਿਆਂ ਨੂੰ ਕੋਈ ਵੀ ਸਹੂਲਤ ਨਹੀਂ ਮਿਲਦੀ। ਨਾ ਤਾਂ ਬੱਚਿਆਂ ਦੇ ਪੜ੍ਹਾਈ ਲਿਖਾਈ ਕਰਨ ਦੇ ਨਾਲ-ਨਾਲ ਕੋਈ ਬਾਥਰੂਮ ਦਾ ਪ੍ਰਬੰਧ ਕੀਤਾ ਗਿਆ ਹੈ, ਨਾ ਹੀ ਬੱਚਿਆਂ ਦੇ ਖਾਣ ਪੀਣ ਦਾ ਕੋਈ ਸਹੀ ਤਰੀਕੇ ਦੇ ਨਾਲ ਪ੍ਰਬੰਧ ਕੀਤਾ ਗਿਆ। ਬੱਚੇ ਫਿਰ ਅਜਿਹੇ ਹਾਲਾਤਾਂ ਦੇ ਵਿੱਚ ਕੀ ਕਰਨ? ਕੀ ਪ੍ਰਭਾਵ ਪਵੇਗਾ ਇਹਨਾਂ ਬੱਚਿਆਂ ਦੇ ਭਵਿੱਖ ਤੇ, ਜੋ ਸਹੀ ਤਰੀਕੇ ਦੇ ਨਾਲ ਪੜ੍ਹਾਈ ਵੀ ਨਹੀਂ ਕਰ ਸਕਦੇ ਅਤੇ ਉਹਨਾਂ ਦੀ ਸਿਹਤ ਦੇ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ। ਇਹ ਤਸਵੀਰਾਂ ਉਸ ਪਿੰਡ ਦੇ ਸਰਕਾਰੀ ਸਕੂਲ ਦੀਆਂ ਨੇ, ਜਿੱਥੋਂ ਦੇ ਇੱਕ ਸਾਬਕਾ ਸਰਪੰਚ ਦੇ ਵੱਲੋਂ ਸਕੂਲ ਦੇ ਪ੍ਰਿੰਸੀਪਲ ਦੇ ਉੱਪਰ ਸੰਗੀਨ ਆਰੋਪ ਲਗਾਏ ਗਏ ਨੇ ਕਿ ਸਰਕਾਰੀ ਗ੍ਰਾਂਟ ਦਸ ਲੱਖ ਦੀ ਮਿਲੀ, ਜਿਹਦੇ ਨਾਲ ਬੱਚਿਆਂ ਦੀ ਭਵਿੱਖ ਦੇ ਲਈ ਸਕੂਲ ਦੇ ਅ, ਪ੍ਰਬੰਧ ਦੇ ਲਈ ਕੋਈ ਵੀ ਸ਼ੁਰੂਆਤ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਖਾਸ ਅ, ਗੱਲ, ਅਹਿਮ ਗੱਲ ਇਹ ਜੋ ਬਹੁਤ ਹੀ ਸ਼ਰਮਨਾਕ ਦੱਸੀ ਜਾ ਰਹੀ ਹੈ ਕਿ ਬੱਚਿਆਂ ਨੂੰ ਪਰੋਸਿਆ ਜਾਣ ਵਾਲਾ ਮਿਡ ਡੇ ਮੀਲ ਦਾ ਰਾਸ਼ਨ ਜਿਹੜਾ ਹੈ, ਉਹ ਵੀ ਵੇਚ ਕੇ ਪ੍ਰਿੰਸੀਪਲ ਦੇ ਵੱਲੋਂ ਖਾ ਲਿੱਤਾ ਗਿਆ।
ਹਾਂਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਮੈਂ ਯੂਥ ਅਕਾਲੀ ਦਲ Punjab ਉਪ ਪ੍ਰਧਾਨ ਅ, ਮਨਜਿੰਦਰ ਸਿੰਘ ਭੀਰੀ, ਸਰਪ- ਸਾਬਕਾ ਸਰਪੰਚ ਗਹਿਰੀ ਮੰਡੀ। ਅੱਜ ਸਾਡੇ ਪਿੰਡ ਅ, ਇੱਕ ਐਸਸੀ ਬੱਚੇ ਨੂੰ ਐਡਮਿਸ਼ਨ ਨਾ ਦੇਣ ਕਰਕੇ ਜਿਹੜਾ ਵਾ ਮਾਪਿਆਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਵਾ ਪ੍ਰਿੰਸੀਪਲ ਦੇ ਖਿਲਾਫ ਜਿਹੜਾ ਵਾ ਉਹ ਰੋਸ ਪ੍ਰਦਰਸ਼ਨ ਜਿਹੜਾ ਵਾ ਕੀਤਾ ਗਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ। ਔਰ ਉਹਦੇ ਨਾਲ ਨਾਲ ਇੱਕ ਪ੍ਰਿੰਸੀਪਲ ਜਿਹੜਾ ਵਾ ਉਹ ਮਿਡ ਡੇ ਮੀਲ ਦਾ ਰਾਸ਼ਨ ਜਿਹੜਾ ਵਾ ਵੇਚਦਾ ਅ, ਜੇ ਦੇ ਜਿਹਨੇ ਵੇਚਦੇ ਹੋਏ ਦੀ ਜਿਨ੍ਹਾਂ ਦੀ ਵੀਡੀਓ ਸਾਡੇ ਕੋਲ ਮੌਜੂਦ ਹੈ, ਜਿਹੜੀ ਮੀਡੀਆ ਦੇ ਵਿੱਚ ਅਸੀਂ ਜਿਹੜੀ ਆ ਆਉਣ ਵਾਲੇ ਸਮੇਂ 'ਚ ਜਿਹੜੀ ਤੁਹਾਡੇ WhatsApp ਤੇ ਜਾਂ ਤੁਹਾਨੂੰ ਅ, ਦੇ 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 ਦੇਵਾਂਗੇ। ਔਰ ਨਾਲ ਹੀ ਆਡੀਓ ਵੀ ਇੱਕ ਵਾਇਰਲ ਹੋਈ ਆ, ਜਿਹਦੇ ਵਿੱਚ ਸਾਫ਼-ਸਾਫ਼ ਕਹਿ ਰਿਹਾ ਕਿ ਛੇ ਤੋੜੇ ਜਿਹੜੇ ਆ ਉਹ ਮੈਂ ਆਪਣੀ ਮਰਜ਼ੀ ਨਾਲ ਬਾਹਰ ਭੇਜ ਰਿਹਾ ਚਾਵਲਾਂ ਦੇ। ਹੁਣ ਗਰੀਬ ਬੱਚਿਆਂ ਦੇ ਪਰਿਵਾਰ ਦੇ ਜਿਹੜੇ ਆ ਉਹ ਬੱਚੇ ਜਿਹੜੇ ਮਿਡ ਡੇ ਮੀਲ ਦਾ ਰਾਸ਼ਨ ਖਾ ਖਾ ਰਹੇ ਆ ਤੇ ਉਹਨਾਂ ਦਾ ਰਾਸ਼ਨ ਜਿਹੜਾ ਵਾ ਜਾਣਬੁੱਝ ਕੇ ਬੇਬੁਨਿਆਦ ਤਰੀਕੇ ਨਾਲ ਜਿਹੜਾ ਵਾ ਉਹ ਚੱਕੀ ਤੇ ਜਿਹੜਾ ਵੇ ਵੇਚਿਆ ਜਾ ਰਿਹਾ। ਇਹਨਾਂ ਦੇ ਖਿਲਾਫ ਫੂਡ ਕਮਿਸ਼ਨ ਫੂ- ਫੂਡ ਕਮਿਸ਼ਨ Punjab ਜਿਹੜੇ ਤੁਰੰਤ ਜਿਹੜਾ ਵਾ ਉਹ ਐਕਸ਼ਨ ਲੈਣ, ਸਾਡੀ ਹੱਥ ਜੋੜ ਕੇ ਬੇਨਤੀ ਆ। ਔਰ ਦੂਜਾ ਜਿਹੜਾ ਵਾ ਗਰੀਬ ਬੱਚਾ ਸ਼ਮਸ਼ੇਰ ਸਿੰਘ ਜਿਹੜਾ ਵਾ ਗਰੀਬ ਭਾਈਚਾਰੇ ਨਾਲ ਸੰਬੰਧ ਰੱਖਦਾ, ਜਿਹਨੂੰ ਐਡਮਿਸ਼ਨ ਪੰਜ ਛੇ ਵਾਰ ਜਾਣ ਅ, ਜਾਂ, ਅ, ਆਪਣਾ ਚੱਕਰ ਮਾਰਨ ਤੇ ਵੀ ਜਿਹੜੀ ਆ ਉਹ ਐਡਮਿਸ਼ਨ ਜਿਹੜੀ ਆ ਉਹ ਨਹੀਂ ਦਿੱਤੀ ਗਈ। ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਜਿਹੜੀ ਆ ਐਡਮਿਸ਼ਨ ਦੇ ਕੇ ਇਹਨਾਂ ਨੂੰ ਜਿਹੜਾ ਵਾ ਪੜ੍ਹਾਈ ਤੋਂ ਜਿਹੜਾ ਵਾ ਕੰਟੀਨਿਊ ਪੜ੍ਹਾਈ ਜਿਹੜੀ ਆ ਕਰਵਾਈ ਜਾਵੇ ਔਰ ਨਾ ਪੜ੍ਹਾਈ ਤੋਂ ਵਾਂਝਾ ਨਾ ਰੱਖਿਆ ਜਾਵੇ। ਦੂਜੀ ਗੱਲ, ਜਿਹੜੀ ਇਹਨਾਂ ਨੇ ਚੱਕੀ ਦੇ ਉੱਤੇ ਅ, ਜਿਹੜੀ ਆ ਕਣਕ ਅ, ਆਪਣਾ ਚਾਵਲ ਵੇਚੇ ਆ, ਉਹਨੂੰ ਅ, ਜਿਹੜੀ ਉਹਦੇ ਉੱਤੇ ਤੁਰੰਤ ਕਾਰਵਾਈ ਕਰਕੇ ਪ੍ਰਿੰਸੀਪਲ ਨੂੰ ਮੁਅੱਤਲ ਕਰਕੇ ਇੱਥੋਂ ਜਿਹੜਾ ਵਾ ਉਹਦੇ ਤੁਰੰਤ ਉਹਦੇ ਖਿਲਾਫ ਜਿਹੜੀ ਆ ਸਿੱਟ ਬਣਾ ਕੇ ਕਾਰਵਾਈ ਦੀ ਜਾਂਚ ਜਿਹੜੀ ਸ਼ੁਰੂ ਕੀਤੀ ਜਾਵੇ। ਔਰ ਨਾਲ ਦੀ ਨਾਲ ਜਿਹੜੀਆਂ ਦਸ ਲੱਖ ਦੀਆਂ ਗ੍ਰਾਂਟਾਂ ਇਸੇ ਸਕੂਲ 'ਚ ਨੌ ਮਹੀਨਿਆਂ 'ਚ ਆਈਆਂ ਜਿਹੜੀਆਂ ਵਾ, ਉਹ ਅੱਜ ਤੱਕ ਕਿਸੇ ਫਰਨੀਚਰ ਦੀ ਆ, ਟਾਇਲਟ ਦੀ ਆ, ਅਦਰ ਹੋਰ ਜਿਹੜੀਆਂ ਗ੍ਰਾਂਟਾਂ ਜਿਹੜੀਆਂ ਦਸ ਲੱਖ ਦੇ ਰੂਪ ਦੇ ਵਿੱਚ ਸਾਡੇ ਕੋਲ ਉਹਦੀ ਲਿਸਟ ਆ, ਜਿਹੜੀ ਅਸੀਂ ਤੁਹਾਡੇ ਮੀਡੀਆ ਸਾਹਮਣੇ ਅ, ਜਨਤਕ ਕਰ ਰਿਹਾ। ਉਹਦੇ ਮੁਤਾਬਕ ਸਕੂਲ ਦੇ ਅੰਦਰ ਇੱਕ ਵੀ ਜਿਹੜਾ ਵਾ ਉਹ ਕੰਮ ਜਿਹੜਾ ਮੁਕੰਮਲ ਤਰੀਕੇ ਨਾਲ ਨਹੀਂ ਕੀਤਾ ਗਿਆ। ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਪ੍ਰਿੰਸੀਪਲ ਵੱਲੋਂ ਔਰ ਆਲਾ ਸਟਾਫ ਵੱਲੋਂ ਜਿਹੜਾ ਵਾ ਉਹ ਘਾਣ ਕੀਤਾ ਗਿਆ। ਮੇਰੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਉਹ ਤੁਰੰਤ ਇਹਦੇ ਖਿਲਾਫ ਜਿਹੜਾ ਐਕਸ਼ਨ ਲੈ ਕੇ ਜਿਹੜੇ ਗਰੀਬਾਂ ਦੀ ਜਿਹੜੀਆਂ ਹੱਕਾਂ ਤੇ ਜਿਹੜਾ ਡਾਕਾ ਵੱਜ ਰਿਹਾ, ਉਹਨਾਂ ਦੀ ਉਹਨਾਂ ਨੂੰ ਜਿਹੜਾ ਵਾ ਜਿਹੜਾ ਇਨਸਾਫ ਦਿੱਤਾ।
ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਪ੍ਰਿੰਸੀਪਲ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਪ੍ਰਿੰਸੀਪਲ ਨੇ ਆਪਣੇ ਹੱਕ ਦੇ ਵਿੱਚ ਇਹ ਆਖਿਆ ਕਿ ਫਿਲਹਾਲ ਜਿਹੜੀ ਬੱਚੇ ਦੇ ਦਾਖਲੇ ਦੀ ਗੱਲ ਹੈ, ਉਹ ਦਾਖਲੇ ਦੀ ਤਰੀਕ ਨਿਕਲਣ ਤੋਂ ਬਾਅਦ ਐਡਮਿਸ਼ਨ ਨਹੀਂ ਹੋਈ ਹੈ, ਜੋ ਸਰਕਾਰੀ ਹੁਕਮਾਂ ਦੇ ਆਧਾਰ ਤੇ ਬਾਕੀ ਹੈ, ਤੇ ਮਿਡ ਡੇ ਮੀਲ ਦਾ ਰਾਸ਼ਨ ਵੇਚਣ ਦੀ ਗੱਲ ਉਹ ਸਿਰਫ ਇੱਕ ਸੋਚੀ ਸਮਝੀ ਸਾਜ਼ਿਸ਼ ਦੱਸੀ ਜਾ ਰਹੀ ਹੈ ਤੇ ਮੈਨੂੰ ਅ, ਧਮਕਾਉਣ ਅਤੇ ਦਬਾਉਣ ਅਤੇ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤਾਂ ਕਿ ਸਿਆਸਤ ਅ, ਖੇਡੀ ਜਾ ਸਕੇ, ਅਜਿਹਾ ਪ੍ਰਿੰਸੀਪਲ ਦੇ ਵੱਲੋਂ ਅ, ਕਹਿਣਾ ਹੈ।
ਅ, ਸਰ ਅ, ਜਿਹੜਾ ਤੁਸੀਂ ਗੱਲ ਕੀਤੀ, ਜਿਹੜਾ ਧਰਨਾ ਲੱਗਾ ਬਾਹਰ, ਉਹਦੇ ਵਿੱਚ ਇਹ ਜਿਹੜੇ ਸਾਬਕਾ ਸਰਪੰਚ ਨੇ ਇੱਥੋਂ ਦੇ ਅਕਾਲੀ ਦਲ ਦੇ, ਇਹਨਾਂ ਨੇ ਅ, ਲਗਭਗ ਚਾਰ ਪੰਜ ਦਿਨ ਪਹਿਲਾਂ ਸਾਡੇ ਕੋਲ ਬੱਚਾ ਆਇਆ ਸੀ, ਬੱਚਾ ਲੈ ਕੇ ਆਈ ਸੀ ਇਹ ਤੇ ਇਹਨਾਂ ਗਿਆਰ੍ਹਵੀਂ ਜਮਾਤ ਦਾ ਗਿਆਰ੍ਹਵੀਂ ਜਮਾਤ ਦਾ ਬੱਚਾ ਲੈ ਕੇ ਆਏ ਸੀ ਤੇ ਮੈਨੂੰ ਇਹਨਾਂ ਨੇ ਮਤਲਬ ਜਿਹੜਾ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮਤਲਬ ਤੁਸੀਂ ਜਿਹੜਾ ਵਾ ਇਹਨੂੰ ਦਾਖਲਾ ਦਿਓ, ਜਦਕਿ ਜਿਹੜੀ Punjab ਸਕੂਲ ਸਿੱਖਿਆ ਬੋਰਡ ਦੀ ਆ ਦੇਖੋ ਲੈਟਰ ਵੀ ਹੈਗੀ ਹੈ, ਇਹਦੇ ਵਿੱਚ ਜਿਹੜੀ ਲਾਸਟ ਡੇਟ ਆਫ ਐਡਮਿਸ਼ਨ ਹੈਗੀ ਹੈ ਇਕੱਤੀ ਅੱਠ ਸੀ।
ਕਿਹੜੀ ਕਲਾਸ ਦਾ?
ਇਕੱਤੀ ਅੱਠ ਤੱਕ ਜਿਹੜਾ ਤੁਸੀਂ ਜਿਹੜਾ ਬੱਚਾ ਵਾ ਦਾਖਲ ਕਰ ਸਕਦੇ ਹੋ। ਪਹਿਲਾਂ
ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਜੀ?
ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਜੀ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਪਹਿਲਾਂ ਐਡਮਿਸ਼ਨ ਡੇਟ ਸੀ, ਲਾਸਟ ਡੇਟ, ਉਹ ਇਕੱਤੀ ਸੱਤ ਸੀ, ਜਿਹੜੀ ਕਿ ਬੋਰਡ ਨੇ ਵਧਾ ਕੇ ਇਕੱਤੀ ਅੱਠ ਕਰ ਦਿੱਤੀ ਗਈ ਹੈ। ਇਕੱਤੀ ਇਕੱਤੀ ਅੱਠ ਤੋਂ ਬਾਅਦ ਜੇਕਰ ਕੋਈ ਬੱਚਾ ਆਉਂਦਾ ਹੈ ਤੇ ਉਹਦੇ ਵਿੱਚ ਐਡਮਿਸ਼ਨ ਦੇਣ ਦਾ ਜਿਹੜਾ ਵਾ ਸਾਡੇ ਕੋਲ ਕੋਈ ਅਧਿਕਾਰ ਨਹੀਂ ਹੁੰਦਾ। ਇਹੋ ਹੀ ਗੱਲ ਇਹਨਾਂ ਨੂੰ ਸਮਝਾਈ ਸੀ ਤੇ ਇਹ ਆਪਾਂ ਚਿੱਠੀ ਵੀ ਇਹਨਾਂ ਨੂੰ ਦਿਖਾਈ ਸੀ ਕਿ ਇਹ ਲਾਸਟ ਡੇਟ ਜਿਹੜੀ ਹੈ ਇਕੱਤੀ ਅੱਠ ਹੈਗੀ ਸੀ ਤੇ ਇਹ ਉਦੋਂ ਉਸ ਤੋਂ ਪਹਿਲਾਂ ਬੱਚਾ ਸਾਡੇ ਕੋਲ ਨਹੀਂ ਆਇਆ ਤੇ ਇਸ ਕਰਕੇ ਇਹਦੀ ਐਡਮਿਸ਼ਨ ਨਹੀਂ ਹੋ ਸਕਦੀ। ਹੁਣ
ਪ੍ਰਿੰਸੀਪਲ ਸਾਹਿਬ, ਤੁਸੀਂ ਕਹਿ ਰਹੇ ਕਿ ਬੱਚਾ ਸਾਡੇ ਕੋਲ ਨਹੀਂ ਆਇਆ, ਪਰ ਬੱਚੇ ਦੇ ਬਾਪ ਤੇ ਬੱਚਾ ਵੀ ਕਹਿ ਰਿਹਾ ਜੀ ਮੈਂ ਇਹਨਾਂ ਕੋਲ ਆਉਂਦਾ ਰਿਹਾ, ਉਹ ਮੈਨੂੰ ਕਹਿੰਦੇ ਰਹੇ ਜੀ ਕਦੀ ਮੈਡਮ ਨਹੀਂ ਆਈ, ਕਦੀ ਸਾਹਿਬ ਨਹੀਂ ਆਏ।
ਨਹੀਂ ਨਹੀਂ ਇਸ ਤਰ੍ਹਾਂ ਕਸ ਇਸ ਤਰ੍ਹਾਂ ਕਦੀ ਨਹੀਂ ਹੁੰਦਾ ਜੀ। ਵੇਖੋ, ਮੇਰਾ ਤੇ ਇਹਦੇ 'ਚ ਕੋਈ ਰੋਲ ਨਹੀਂ ਹੁੰਦਾ। ਜਿਹੜਾ ਇੰਚਾਰਜ ਆ, ਪਲੱਸ ਵਨ ਦਾ ਇੰਚਾਰਜ, ਉਹਨੇ ਐਡਮਿਸ਼ਨ ਕਰਨੀ ਹੁੰਦੀ ਹੈ। ਮੇਰੇ ਕੋਲ ਬਾਅਦ 'ਚੋਂ ਐਡਮਿਸ਼ਨ ਫਾਰਮ ਆਉਂਦਾ ਵਾ ਸਾਈਨ ਹੋਣ ਵਾਸਤੇ। ਦੂਸਰੀ ਗੱਲ ਹੈ ਕਿ ਜਦੋਂ ਐਡਮਿਸ਼ਨ ਹੁੰਦੀ ਹੈ ਤੇ ਉਹਦੇ ਵਿੱਚ ਜਿਹੜਾ ਵਾ ਪੇਰੈਂਟਸ ਦੇ ਵਗੈਰਾ ਸਾਈਨ ਹੁੰਦੇ ਨੇ। ਹੁਣ ਬੱਚਾ ਜਿਹੜਾ ਕਲਾਸ ਪਾਸ ਕਰਕੇ ਆਇਆ, ਉਹਦਾ ਲਾਸਟ ਅਟੈਂਡਿੰਗ ਸਰਟੀਫਿਕੇਟ ਹੁੰਦਾ ਨਾਲ।
ਪਰ ਬੱਚੇ ਦਾ ਕਹਿਣਾ ਕਿ ਰੈਗੂਲਰ ਸਕੂਲ ਦੇ ਵਿੱਚ ਮੈਂ ਆਉਂਦਾ ਰਿਹਾ ਵਾਂ, ਪਰ ਰੈਗੂਲਰ ਜੇ ਸਕੂਲ 'ਚ ਆ ਰਿਹਾ ਤੇ ਉਹ ਐਡਮਿਸ਼ਨ ਕਿਉਂ, ਕੀ ਕਾਰਨ ਰਿਹਾ ਨਾ ਹੋਣ ਦੀ?
ਨਹੀਂ, ਰੈਗੂਲਰ ਜੇ ਸਕੂਲ ਆਉਂਦਾ ਰਿਹਾ ਤਾਂ ਫਿਰ ਐਡਮਿਸ਼ਨ ਕਿਉਂ ਨਹੀਂ ਕਰਾਈ ਉਹਨੇ? ਇਹ ਬਿਲਕੁਲ ਝੂਠ ਹੈ।
ਪੰਜ ਮਹੀਨੇ ਹੋ ਗਏ।
ਮੇਰੇ ਟੀਚਰਸ ਬੈਠੇ ਨੇ, ਤੁਸੀਂ ਜਿਹਦੇ ਕੋਲ ਮਰਜ਼ੀ ਪੁੱਛ ਸਕਦੇ ਹੋ। ਪੰਜ ਮਹੀਨੇ ਬੱਚਾ ਨਹੀਂ ਸਕੂਲ ਆਇਆ।
ਵੈਸੇ ਦਸਵੀਂ ਉਹਨੇ ਇੱਥੋਂ ਕੀਤੀ?
ਦਸਵੀਂ ਕੀਤੀ ਮੈਡਮ ਉੱਥੇ ਉਹਨੇ?
ਆਪਣੇ ਸਕੂਲੋਂ ਕੀਤੀ।
ਦਸਵੀਂ ਇੱਥੋਂ ਕੀਤੀ ਉਹਨੇ, ਪਰ ਇਹ
ਹਾਂਜੀ, ਹਾਂ, ਪਰ ਆਇਆ ਨਹੀਂ।
ਤੇ ਫਿਰ ਰੈਗੂਲਰ ਸੀਗਾ ਉਹ?
ਹੈ ਕਿ ਬਾਹਰ ਸਰ ਦਸਵੀਂ ਚ ਰੈਗੂਲਰ ਸੀ ਨਾ, ਉਸ ਤੋਂ ਬਾਅਦ ਤੇ ਕੋਈ
ਹੂੰ।
ਹਾਂ, ਫਿਰ ਆਇਆ ਨਹੀਂ।
ਰੈਗੂਲਰ ਨਹੀਂ ਨਾ ਹੈਗਾ। ਪਲੱਸ ਵਨ ਦੇ ਵਿੱਚ ਐਡਮਿਸ਼ਨ ਲੈਣ ਦੀ ਲਾਸਟ ਡੇਟ ਇਕੱਤੀ ਅੱਠ ਹੈਗੀ ਸੀ।
ਕਈ ਬੱਚੇ ਪਲੱਸ ਵਨ ਚ ਕਰਨ।
ਤੇ ਇੱਕ ਇਹਨਾਂ ਨੇ ਹੋਰ ਵੀ ਅਹ, ਲਾਇਆ ਜੀ ਇਲਜ਼ਾਮ ਕਿ ਜਿਹੜਾ ਧਰਨਾ ਲੱਗਾ ਜੀ, ਜਿਹੜੇ ਅਹ, ਬੈਠੇ ਉੱਥੇ ਬਾਹਰ, ਉਹਨਾਂ ਨੇ ਕਿਹਾ ਜੀ ਕਿ ਇੱਕ ਤੁਹਾਡੀ ਆਡੀਓ ਤੇ ਵੀਡੀਓ ਵਾਇਰਲ ਹੋਈ ਜਿਸ 'ਚ ਮਿਡ ਡੇ ਮੀਲ ਦਾ ਸਮਾਨ ਬਾਹਰ ਵੇਚਿਆ ਜਾ ਰਿਹਾ।
ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਜਿਹੜਾ ਇਹ ਮੁੱਦਾ ਵਾ, ਇਹ ਇਸ ਨੂੰ ਜਿਹੜਾ ਵਾ ਪ੍ਰੈਸ਼ਰ ਕ੍ਰੀਏਟ ਕਰਨ ਵਾਸਤੇ ਜਿਹੜਾ ਵਾ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ, ਕਿਉਂਕਿ ਜਦੋਂ ਲਾਸਟ ਟਾਈਮ ਇਹ ਗੱਲ ਹੋਈ ਹੈ, ਜਦੋਂ ਇਹਨਾਂ ਨੂੰ ਕਨਵਿੰਸ ਅਸੀਂ ਕਰਾ ਕੇ ਭੇਜਿਆ, ਉਹ ਉਸ ਦਿਨ ਹੀ ਸਾਨੂੰ ਧਮਕੀ ਦੇ ਗਏ ਸੀ, ਸਾਨੂੰ ਥ੍ਰੈਟ ਕਰ ਗਏ ਸੀ ਕਿ ਲੋ ਜੀ, ਮੈਂ ਤੁਹਾਡੀਆਂ ਤੁਹਾਡੇ ਖਿਲਾਫ ਧਰਨਾ
ਉਸ ਦਿਨ ਹੀ ਕਹਿ ਗਏ ਸੀ, ਉਸ ਦਿਨ ਕਹੇ ਸੀ ਧਰਨਾ ਲਾਉਂਗੇ।
ਕੌਣ ਥ੍ਰੈਟ ਕਰ ਗਿਆ?
ਲਵਾਵਾਂਗਾ। ਇਹ ਜਿਹੜੇ ਸਾਬਕਾ ਸਰਪੰਚ ਸਾਹਿਬ ਨੇ, ਇਹ ਉਸ ਦਿਨ ਹੀ ਸਾਨੂੰ ਥ੍ਰੈਟ ਕਰ ਗਏ ਸੀ ਤੇ ਇਸ ਕਰਕੇ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਮੇਨ ਮੁੱਦਾ ਇਹੋ ਹੀ ਹੈ ਤੇ ਮਤਲਬ ਉਹਨਾਂ ਨੇ ਇਹਨੂੰ ਇਸ਼ੂ ਬਣਾ ਲਿਆ, ਪੋਲੀਟੀਕਲ ਇਸ਼ੂ ਬਣਾ ਲਿਆ ਵਾ ਕਿ ਲੋ ਜੀ, ਐਡਮਿਸ਼ਨ ਦਵਾ ਕੇ ਦੇਵਾਂਗੇ ਤੁਹਾਨੂੰ।
ਦੱਸਿਆ ਜਾ ਰਿਹਾ ਕਿ ਦਸ ਲੱਖ ਦੀ ਕੋਈ ਗ੍ਰਾਂਟ ਆਈ ਸੀ ਸਕੂਲ ਨੂੰ, ਉਹ ਅਜੇ ਤੱਕ ਜਿਹੜੀ ਹੈ ਗ੍ਰਾਂਟ ਲੱਗ ਨਹੀਂ ਪਾਈ। ਕੀ ਕਾਰਨ ਰਿਹਾ ਨਹੀਂ ਜਿਹੜੀ ਉਹ ਲੱਗ ਪਾਈ?
ਨਹੀਂ ਸਰ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਦਸ ਲੱਖ ਦੀ ਕੋਈ ਗ੍ਰਾਂਟ ਨਹੀਂ ਆਈ। ਤੇ ਦੂਸਰੀ ਗੱਲ ਹੈ ਕਿ ਨਾਲ ਤੁਸੀਂ ਆਪ ਇਹ ਵੀ ਕਹਿ ਰਹੇ ਹੋ ਕਿ ਦਸ ਲੱਖ ਦੀ ਗ੍ਰਾਂਟ ਹਜੇ ਯੂਜ਼ ਨਹੀਂ ਹੋ ਪਾਈ। ਇਹ ਸਾਡੇ ਚੇਅਰਮੈਨ ਸਾਹਿਬ ਬੈਠੇ ਨੇ ਕੋਲ, ਇਹਨਾਂ ਦੀ ਰਜ਼ਾਮੰਦੀ ਦੇ ਨਾਲ ਪ੍ਰੋਪਰ ਐਸਐਮਸੀ ਦੇ ਮਤੇ ਪਾ ਕੇ, ਐਸਐਮਸੀ ਦੀ ਕਮੇਟੀ ਦੀ ਰਜ਼ਾਮੰਦੀ ਦੇ ਨਾਲ ਪ੍ਰੋਪਰ ਟੀਮਾਂ ਬਣਾ ਕੇ ਜਿਹੜੀਆਂ ਗ੍ਰਾਂਟਾਂ ਖਰਚੀਆਂ ਜਾਂਦੀਆਂ ਨੇ। ਕੋਈ ਦਸ ਲੱਖ ਦੀ ਗ੍ਰਾਂਟ ਨਹੀਂ ਆਈ। ਇਹ ਤੇ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਦਸ ਲੱਖ ਦੀ ਗ੍ਰਾਂਟ ਕਾਹਦੀ ਆਈ।